ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ ਛੱਬੀ ਦਾ ਸਾਡਾ ਐਲਾਨ ਆ ਵੀ ਛੱਬੀ ਨੂੰ ਟਰੈਕਟਰ ਜਿਹੜੇ ਨੇ ਕੱਢ ਵੱਡੇ ਕਾਰਪੋਰੇਟ ਦੇ ਜਿਹੜੇ ਮਾਲ ਨੇ, ਜਿੰਨੇ ਛੋਟੀ ਦੁਕਾਨਦਾਰੀ ਖਾਣੀ ਆ, ਜਿੰਨੇ ਪਰਚੂਨ ਬਾਜ਼ਾਰ ਖਾਣਾ ਵਾ, ਔਰ ਜਿੰਨੇ ਆਪਣੇ ਵੱਡੇ ਮਾਲਾਂ 'ਚ ਡੱਬਾ ਬੰਦ ਚੀਜ਼ ਵੇਚਣੀ ਆ, ਜਿਹੜਾ ਖੁੱਲੀ ਵੇਚਣ ਵਾਲੀ ਚੀਜ਼ ਆ ਖਤਮ ਕਰਨੀ ਆ, ਉਹਨਾਂ ਮਾਲਾਂ ਦੇ ਅੱਗੇ ਟਰੈਕਟਰਾਂ ਦਾ ਮੂੰਹ ਕਰਾਂਗੇ ਬਈ ਵੀ ਆਹ ਵੱਡੇ ਦੁਸ਼ਮਣ ਆ, ਕਿਉਂਕਿ ਸਾਡੇ ਭਰਾਵਾਂ ਨੇ, ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਟੈਂਪੂ ਵਾਲਿਆਂ ਨੇ, ਸਾਰਿਆਂ ਨੇ ਪੰਜਾਬ ਬੰਦ ਵਿੱਚ ਸਹਿਯੋਗ ਦਿੱਤਾ ਸੀ। ਅਸੀਂ ਫਿਰ ਜਿਨ੍ਹਾਂ ਤੇ ਹਮਲਾ ਵਾ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਉਹ ਕਾਰਪੋਰੇਟ ਦੇ ਮਾਲ ਅਗਾੜੀ ਜਾਵਾਂਗੇ। ਇਹ ਤੋਂ ਅਗਾਂਹ ਜਿਹੜੇ ਸੈਲੋ ਗੋਦਾਮ ਆ, ਜਿਨ੍ਹਾਂ ਨੇ ਪੰਜਾਬ ਦੀ ਮੰਡੀ ਖਤਮ ਕਰਨੀ ਆ, ਅੰਬਾਨੀਆਂ ਅਡਾਨੀਆਂ ਦੇ ਸੈਲੋ, ਉਹਨਾਂ ਦੇ ਅਗਾੜੀ ਸਾਡੇ ਟਰੈਕਟਰ ਜਾਣਗੇ। ਇਹ ਤੋਂ ਗਾਹਾਂ ਭਾਜਪਾ ਦੇ ਜਿਹੜੇ ਦਫ਼ਤਰ ਆ ਤੇ ਘਰ ਆ, ਉੱਥੇ ਸਾਡੇ ਟਰੈਕਟਰ ਪਹੁੰਚਣਗੇ। ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਪ੍ਰੋਗਰਾਮ ਕਰਾਂਗੇ, ਜਾਂਦਿਆਂ ਵੀ ਮਾਰਚ ਕਰਾਂਗੇ ਤੇ ਆਉਂਦਿਆਂ ਵੀ ਮਾਰਚ ਹੋਊਗਾ। ਤੋ ਜੇ ਮੋਰਚਾ ਜਿੱਤਣਾ ਵਾ, ਵੇਹਨੇ ਆ ਮੋਦੀ ਸਰਕਾਰ ਕਿਉਂ ਨਹੀਂ ਮੰਨਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤ ਕਿਉਂ ਨਹੀਂ ਕਰਦੀ? ਜੇ ਲੱਖਾਂ ਲੱਖਾਂ ਟਰੈਕਟਰ, ਕੋਈ ਟਰੈਕਟਰ ਪੰਜਾਬ ਦੇ ਘਰਾਂ ਵਿੱਚ ਨਾ ਰਵੇ, ਜੇ ਬਾਹਰ ਨਿਕਲ ਆਇਆ ਬੇਸ਼ੱਕ ਭਰਾਓ ਕਿਤੇ ਫੰਡ ਵੀ ਘੱਟ ਹੋਣੇ ਆ। ਆਪਣੇ ਕੋਲੋਂ ਜੇ ਪੰਜ ਸੌ ਹਜ਼ਾਰ ਦਾ ਤੇਲ ਫੂਕ ਕੇ ਵੀ ਟਰੈਕਟਰਾਂ ਦਾ ਕੰਮ ਪੂਰਾ ਕਰ ਦੋ ਤੇ ਇਹ ਵੇਖੋ ਮੋਰਚਾ ਕਿਵੇਂ ਜਿੱਤਦੇ ਆ। ਔਰ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਕਾਫਲੇ ਆਉਣੇ ਆ। ਇਹ ਤੋਂ ਅਗਾਂਹ ਉਨੱਤੀ ਨੂੰ ਪੂਰੇ ਪੰਜਾਬ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੂਚ ਕਰਕੇ ਸ਼ੰਭੂ ਬਾਰਡਰ ਤੇ ਪਹੁੰਚੋ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ ਛੱਬੀ ਦਾ ਸਾਡਾ ਐਲਾਨ ਆ ਵੀ ਛੱਬੀ ਨੂੰ ਟਰੈਕਟਰ ਜਿਹੜੇ ਨੇ ਕੱਢ ਵੱਡੇ ਕਾਰਪੋਰੇਟ ਦੇ ਜਿਹੜੇ ਮਾਲ ਨੇ, ਜਿੰਨੇ ਛੋਟੀ ਦੁਕਾਨਦਾਰੀ ਖਾਣੀ ਆ, ਜਿੰਨੇ ਪਰਚੂਨ ਬਾਜ਼ਾਰ ਖਾਣਾ ਵਾ, ਔਰ ਜਿੰਨੇ ਆਪਣੇ ਵੱਡੇ ਮਾਲਾਂ 'ਚ ਡੱਬਾ ਬੰਦ ਚੀਜ਼ ਵੇਚਣੀ ਆ, ਜਿਹੜਾ ਖੁੱਲੀ ਵੇਚਣ ਵਾਲੀ ਚੀਜ਼ ਆ ਖਤਮ ਕਰਨੀ ਆ, ਉਹਨਾਂ ਮਾਲਾਂ ਦੇ ਅੱਗੇ ਟਰੈਕਟਰਾਂ ਦਾ ਮੂੰਹ ਕਰਾਂਗੇ ਬਈ ਵੀ ਆਹ ਵੱਡੇ ਦੁਸ਼ਮਣ ਆ, ਕਿਉਂਕਿ ਸਾਡੇ ਭਰਾਵਾਂ ਨੇ, ਦੁਕਾਨਦਾਰਾਂ ਨੇ, ਰੇਹੜੀ ਫੜੀ ਵਾਲਿਆਂ ਨੇ, ਟੈਕਸੀ ਵਾਲਿਆਂ ਨੇ, ਟੈਂਪੂ ਵਾਲਿਆਂ ਨੇ, ਸਾਰਿਆਂ ਨੇ ਪੰਜਾਬ ਬੰਦ ਵਿੱਚ ਸਹਿਯੋਗ ਦਿੱਤਾ ਸੀ। ਅਸੀਂ ਫਿਰ ਜਿਨ੍ਹਾਂ ਤੇ ਹਮਲਾ ਵਾ ਉਹਨਾਂ ਭਰਾਵਾਂ ਨੂੰ ਨਾਲ ਲੈ ਕੇ ਉਹ ਕਾਰਪੋਰੇਟ ਦੇ ਮਾਲ ਅਗਾੜੀ ਜਾਵਾਂਗੇ। ਇਹ ਤੋਂ ਅਗਾਂਹ ਜਿਹੜੇ ਸੈਲੋ ਗੋਦਾਮ ਆ, ਜਿਨ੍ਹਾਂ ਨੇ ਪੰਜਾਬ ਦੀ ਮੰਡੀ ਖਤਮ ਕਰਨੀ ਆ, ਅੰਬਾਨੀਆਂ ਅਡਾਨੀਆਂ ਦੇ ਸੈਲੋ, ਉਹਨਾਂ ਦੇ ਅਗਾੜੀ ਸਾਡੇ ਟਰੈਕਟਰ ਜਾਣਗੇ। ਇਹ ਤੋਂ ਗਾਹਾਂ ਭਾਜਪਾ ਦੇ ਜਿਹੜੇ ਦਫ਼ਤਰ ਆ ਤੇ ਘਰ ਆ, ਉੱਥੇ ਸਾਡੇ ਟਰੈਕਟਰ ਪਹੁੰਚਣਗੇ। ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਪ੍ਰੋਗਰਾਮ ਕਰਾਂਗੇ, ਜਾਂਦਿਆਂ ਵੀ ਮਾਰਚ ਕਰਾਂਗੇ ਤੇ ਆਉਂਦਿਆਂ ਵੀ ਮਾਰਚ ਹੋਊਗਾ। ਤੋ ਜੇ ਮੋਰਚਾ ਜਿੱਤਣਾ ਵਾ, ਵੇਹਨੇ ਆ ਮੋਦੀ ਸਰਕਾਰ ਕਿਉਂ ਨਹੀਂ ਮੰਨਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮੁਕਤ ਕਿਉਂ ਨਹੀਂ ਕਰਦੀ? ਜੇ ਲੱਖਾਂ ਲੱਖਾਂ ਟਰੈਕਟਰ, ਕੋਈ ਟਰੈਕਟਰ ਪੰਜਾਬ ਦੇ ਘਰਾਂ ਵਿੱਚ ਨਾ ਰਵੇ, ਜੇ ਬਾਹਰ ਨਿਕਲ ਆਇਆ ਬੇਸ਼ੱਕ ਭਰਾਓ ਕਿਤੇ ਫੰਡ ਵੀ ਘੱਟ ਹੋਣੇ ਆ। ਆਪਣੇ ਕੋਲੋਂ ਜੇ ਪੰਜ ਸੌ ਹਜ਼ਾਰ ਦਾ ਤੇਲ ਫੂਕ ਕੇ ਵੀ ਟਰੈਕਟਰਾਂ ਦਾ ਕੰਮ ਪੂਰਾ ਕਰ ਦੋ ਤੇ ਇਹ ਵੇਖੋ ਮੋਰਚਾ ਕਿਵੇਂ ਜਿੱਤਦੇ ਆ। ਔਰ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਵੀ ਕਾਫਲੇ ਆਉਣੇ ਆ। ਇਹ ਤੋਂ ਬਾਅਦ ਉਨੱਤੀ ਨੂੰ ਪੂਰੇ ਪੰਜਾਬ ਦੇ ਵਿੱਚੋਂ ਟਰੈਕਟਰ ਟਰਾਲੀਆਂ ਕੂਚ ਕਰਕੇ ਸ਼ੰਭੂ ਬਾਰਡਰ ਤੇ ਪਹੁੰਚੋ। ਧੰਨਵਾਦ।